Phagwara chaheru ਸਤਿਗੁਰ Shri Guru Ravidas ji ਮਹਾਰਾਜ ਦੇ 648ਵੇਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਮੂਹ ਨੌਜਵਾਨ ਸਭਾ ਦੇ ਨਗਰ ਨਿਵਾਸੀ ਸੰਗਤਾਂ ਵੱਲੋਂ ਸਹਿਯੋਗ ਨਾਲ ਇਹ ਵਿਸ਼ਾਲ Nagar kirtan ਸਜਾਇਆ ਗਿਆ। ਇਹ ਵਿਸ਼ਾਲ Nagar kirtan ਦੀ ਆਰੰਭਤਾ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਅਵਤਾਰ ਸਿੰਘ ਜੀ ਅਰਦਾਸ ਕਰਕੇ ਆਰੰਭਤਾ ਕੀਤੀ। ਇਹ ਵਿਸ਼ਾਲ Nagar kirtan ਦੀ ਪਰਿਕਰਮਾ ਕਰਦੇ ਹੋਏ, ਇਹ ਵਿਸ਼ਾਲ Nagar kirtan ਨਗਰ ਦੀ ਪਰਿਕਰਮਾ ਕਰਦੇ ਹੋਏ ਗੁਰਦੁਆਰਾ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਵਿਖੇ ਸਮਾਪਤ ਹੋਇਆ, ਜਿੱਥੇ ਵੱਖ-ਵੱਖ ਧਾਰਮਿਕ ਪ੍ਰਬੰਧਕ ਕਮੇਟੀਆਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਗਿਆ। ਰਾਗੀ ਸਿੰਘਾਂ ਵੱਲੋਂ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜਿਆ। ਸੰਗਤਾਂ ਵਾਸਤੇ ਵੱਖ-ਵੱਖ ਵਿਅੰਜਨਾਂ ਦੇ ਲੰਗਰ ਲਗਾਏ ਗਏ। ਗੁਰਦੁਆਰਾ ਸਾਹਿਬ ਦੀ ਨੌਜਵਾਨ ਸਭਾ ਵੱਲੋਂ ਨਗਰ ਦੀਆਂ ਧਾਰਮਿਕ ਪ੍ਰਬੰਧਕ ਕਮੇਟੀਆਂ ਦੇ ਦਾਨੀ ਸੱਜਣਾਂ ਨੂੰ ਵਧਾਈ ਦਿੰਦੇ ਹੋਏ ਧੰਨਵਾਦ ਕੀਤਾ। ਵਧੇਰੇ ਜਾਣਕਾਰੀ ਦਿੰਦੇ ਹੋਏ ਨੌਜਵਾਨ ਸਭਾ ਦੇ ਪ੍ਰਧਾਨ ਨੇ ਦੱਸਿਆ ਕਿ ਪਹਿਲੇ ਦਿਨ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ, ਦੂਜੇ ਦਿਨ ਵਿਸ਼ਾਲ Nagar kirtan ਸਜਾਇਆ ਗਿਆ, ਤੀਸਰੇ ਦਿਨ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਤੇ ਦੀਵਾਨ ਸਜਾਏ ਗਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕੀਰਤਨ ਦਰਬਾਰ ਸਜਾਇਆ ਗਿਆ, ਜਿੱਥੇ ਰਾਗੀ ਸਿੰਘਾਂ ਵੱਲੋਂ ਗੁਰੂ ਕੀ ਬਾਣੀ ਨਾਲ ਜੋੜਿਆ। ਦਾਨੀ ਸੱਜਣਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਖਸ਼ਿਸ਼ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮਹਾਨ ਗੁਰਪੁਰਬ ਦੇ ਵਾਰਡ ਨੰਬਰ 2 ਦੇ ਨਵੇਂ ਚੁਣੇ ਮੈਂਬਰ ਪੰਚਾਇਤ ਅਮਰਦੀਪ ਢੰਡਾ ਨੇ ਗੁਰਦੁਆਰਾ ਨੌਜਵਾਨ ਸਭਾ ਨੂੰ ਵਧਾਈ ਦਿੰਦੇ ਹੋਏ ਵਿਸ਼ੇਸ਼ ਸੇਵਾਵਾਂ ਨਿਭਾਉਣ ਲਈ ਧੰਨਵਾਦ ਕੀਤਾ।
ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਜਿੱਥੇ ਅੱਜ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਉੱਥੇ ਅੱਜ ਅਸੀਂ ਸਾਡੇ ਚਿਰਾਂ ਤੋਂ 12-13 ਸਾਲ ਤੋਂ ਪਹਿਲਾਂ ਸੜਕ ਦਾ ਇੱਕ ਬਹੁਤ ਪੁਰਾਣੀ ਸੜਕ ਸੀਗੀ, ਖਸਤਾ ਹਾਲਤ ਸੀਗੀ। ਸਾਡੀ ਨਵੀਂ ਹੋਈ ਬਣੀ ਹੋਈ ਪੰਚਾਇਤ ਨੇ Shri Guru Ravidas ਮਹਾਰਾਜ ਤੇ ਗੁਰਪੁਰਬ ਤੇ ਇਹਨੇ ਮੰਨਿਆ ਸੀ ਵੀ ਜਦੋਂ ਅਸੀਂ ਨਵੀਂ ਪੰਚਾਇਤ ਬਣਾਂਗੇ ਤੇ ਅਸੀਂ ਤੁਹਾਨੂੰ ਨਵਾਂ ਰੋਡ ਬਣਾ ਕੇ ਦੇਵਾਂਗੇ, ਔਰ ਪੂਰੇ ਟਾਈਮ ਤੇ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਤੇ ਇਹਨੇ ਤਿਆਰ ਕਰਕੇ ਦਿੱਤੀ ਆ। ਬਹੁਤ ਬਹੁਤ ਧੰਨਵਾਦ ਆ ਪੂਰੀ ਪੰਚਾਇਤ ਦਾ, ਸਰਪੰਚ ਸਾਹਿਬ ਜੀ ਦਾ, ਸਾਡੇ ਢੰਡਾ ਸਾਹਿਬ ਜੀ ਦਾ, ਇਹਨਾਂ ਦਾ ਵੀ ਬਹੁਤ ਧੰਨਵਾਦ ਆ। ਜਿੱਥੇ ਹਰ ਕੰਮ ਨੂੰ ਮੋਹਰੇ ਸਰਪੰਚ ਸਾਹਿਬ ਹੋਣੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੇ। ਜਦੋਂ ਵੀ ਸਾਨੂੰ ਕੋਈ ਕਮੀ ਪੇਸ਼ੀ ਆਈ, ਗੁਰੂ ਘਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਹਿੱਸਾ ਰਿਹਾ, ਮਾਇਆ ਕਰਕੇ ਵੀ ਉਹਦਾ ਵੀ ਬਹੁਤ ਜ਼ਿਆਦਾ ਸਹਿਯੋਗ ਰਿਹਾ। ਸਾਨੂੰ ਅੱਗੇ ਤੋਂ ਵੀ ਭਰੋਸਾ ਦਵਾ ਰਹੇ ਆ ਵੀ ਬੀਆਰ ਡਾਕਟਰ ਅੰਬੇਦਕਰ ਇੱਕ ਕਾਰ ਪਾਰਕਿੰਗ ਬਣਾ ਕੇ ਦੇਵਾਂਗੇ ਤੁਹਾਨੂੰ ਤੇ ਦੂਸਰੀ ਪਾਰਕ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਵੀ ਤੁਹਾਨੂੰ ਪੂਰੇ ਨਗਰ ਨੂੰ ਬਣਾ ਕੇ ਦੇਗਾ। ਅਸੀਂ ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਜੀ ਦਾ, ਪੂਰੀ ਪੰਚਾਇਤ ਦਾ, ਢੰਡਾ ਸਾਹਿਬ ਜੀ ਦਾ। ਸਾਡੇ ਕੇ ਨੌਜਵਾਨ ਨਵੇਂ ਸਾਡੇ ਨਾਲ ਦੇ ਸਾਡੇ ਛੋਟੇ ਵੀਰ ਆ, ਇਹ ਮੋਹਰੇ ਹੋ ਕੇ ਇਹ ਕੰਮਾਂ ਨੂੰ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਆ। ਫੇਰ ਤੋਂ ਮੈਂ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ, ਜਿੱਥੇ ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਹੋਣ ਨਾਤੇ ਹੁੰਦਿਆਂ ਮੈਂ ਪੂਰੇ ਸਮਾਜ ਨੂੰ, ਪੂਰੇ ਨਗਰ ਨੂੰ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਹੋਈ ਸੰਗਤ ਨੂੰ ਮੈਂ ਲੱਖ ਲੱਖ ਮੁਬਾਰਕਾਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।
ਕਹਿਣਾ ਚਾਹੁੰਦੇ ਅੱਜ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਬਾਬੇ ਗੁਰੂ ਰਵਿਦਾਸ ਮਹਾਰਾਜ ਦੇ ਪੁਰਬ ਦੀਆਂ ਸਾਰੀ ਦੁਨੀਆ ਨੂੰ ਵਧਾਈਆਂ ਦਿੰਦਾ। ਤੇ ਸਾਡੇ ਪਿੰਡ ਦੇ ਕਮੇਟੀ ਮੈਂਬਰ ਹੈ ਜੋ ਉਹਦਾ ਹਰ ਤਰ੍ਹਾਂ ਹਰ ਸਾਲ ਵਧੀਆ ਮਨਾਉਂਦੇ ਆ, ਐਤਕੀ ਜ਼ਿਆਦਾ ਹੀ ਵਧੀਆ ਬਣਾਇਆ ਇਹਨੇ ਪ੍ਰੋਗਰਾਮ। ਤੇ ਅਸੀਂ ਵੀ ਉੱਧਰ ਪਰਲੇ ਗੁਰਦੁਆਰੇ ਵੇਟ ਕਰ ਰਹੇ, 4 ਵਜੇ ਤੱਕ ਪਹੁੰਚ ਜਾਣਾ ਉੱਥੇ। ਦੂਸਰੀ ਗੱਲ, ਸਾਡੀ ਨਵੀਂ ਪੰਚਾਇਤ ਬਣੀ ਆ, ਮੈਂ ਖੁਸ਼ ਹਾਂ ਕਿ ਮੇਰੇ ਨਾਲ ਸੋਨੂ ਟੰਡਾ, ਬੀਬੀਆਂ ਸਾਰੀਆਂ ਅਸੀਂ ਇਕੱਠੇ ਸੀਗੇ। ਅਸੀਂ ਆਹ ਜਿਹੜੀ ਸੜਕ ਦਾ ਮਸਲਾ ਸੀ, ਅਸੀਂ ਇਹ ਕਿਹਾ ਸੀ ਕਿ ਬਾਬੇ ਰਵਿਦਾਸ ਦੇ ਪੁਰਬ ਤੋਂ ਪਹਿਲਾਂ ਪਹਿਲਾਂ ਇਹ ਕੰਪਲੀਟ ਕਰਨੀ ਹੈ। ਸੋ ਮੈਨੂੰ ਖੁਸ਼ੀ ਆ ਕਿ ਮੇਰਾ ਸਾਥ ਦਿੱਤਾ ਤੇ ਕੰਪਲੀਟ ਹੋ ਗਈ ਆ। ਇਸ ਤੋਂ ਬਾਅਦ ਦੋ ਪਾਰਕਾਂ ਇੱਥੇ ਬਣਨਗੀਆਂ, ਇੱਕ ਬਾਬੇ ਗੁਰੂ ਰਵਿਦਾਸ ਦੇ ਨਾਂ ਤੇ ਉਹ ਨਾਰਮਲ ਪਾਰਕ ਹੋਵੇਗੀ, ਇੱਕ ਕਾਰ ਪਾਰਕ ਹੋਏਗੀ, ਉਹ ਡਾਕਟਰ ਅੰਬੇਡਕਰ ਸਾਹਿਬ ਦੇ ਨਾਂ ਤੇ ਹੋਏਗੀ। ਉਹ ਵੀ ਕੁਛ ਮਹੀਨਿਆਂ ਦੀ ਗੱਲ ਆ। ਉਸ ਤੋਂ ਬਾਅਦ ਇੱਕ ਸਾਡੇ ਸਫੈਦਿਆਂ ਦਾ ਮਸਲਾ ਆ ਸੜਕ ਤੇ, ਉਹਦਾ ਮਤਾ ਵੀ ਪੈ ਗਿਆ। ਉਹ ਸਿਰਫ ਮਨਜ਼ੂਰੀ ਲੈਣੀ, ਜਦ ਤੱਕ ਉਹ ਵੱਢ ਉਦੋਂ ਹੋਣੀ, ਉਦੋਂ ਕਣਕ ਵੱਢ ਹੋ ਜਾਊ, 2 ਕੁ ਮਹੀਨੇ ਦਾ ਕੰਮ। ਹੋਰ ਰੂਟੀਨ ਵਿੱਚ ਕਾਫੀ ਕੰਮ ਲਿਸਟ ਵਿੱਚ ਪਏ ਆ। ਮੈਂ ਸ਼ੋਰ ਹਾਂ, ਮੈਂ ਕੌਨਫੀਡੈਂਟ ਹਾਂ ਕਿ ਉਹ ਕੰਮ ਸਾਰੇ ਕਰਾਂਗੇ, ਕਿਉਂਕਿ ਮੇਰੀ ਪੰਚਾਇਤ ਮੇਰੇ ਨਾਲ ਆ। ਤੋ ਇਸ ਕਰਕੇ ਆਮ ਵੈਰੀ ਕੌਨਫੀਡੈਂਸ ਆ। ਸੋ ਮੈਂ ਇਹ ਕਹਿ ਸਕਦਾ ਹੁਣ ਤਾਂ, ਬਾਕੀ ਨਾਲੋਂ ਨਾਲ ਤੁਸੀਂ ਮਿਲਦੇ ਰਹਿਣਾ ਸਾਨੂੰ, ਜਿੱਦਾਂ ਵੀ ਕੰਮ ਕਾਰ ਹੋਏ ਇਹ ਤੁਹਾਨੂੰ ਬੁਲਾਈਦਾ, ਨਾਲੋਂ ਨਾਲ ਤੁਹਾਨੂੰ ਦੱਸੀ ਜਾਵਾਂਗੇ। Thank you.
ਤੁਸੀਂ ਦੇਖ ਰਹੇ ਹੋ ਬੀਬੀਸੀ International Radio. Video share ਕਰੋ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਤੇ ਸਾਡਾ YouTube channel subscribe ਜ਼ਰੂਰ ਕਰ ਲੈਣਾ ਜੀ।